ਇਹ ਤਾਂ ਮੌਸਮ ਅੱਜ ਵਧੀਆ ਨਾ, ਸਵੇਰ ਦਾ ਮੀਂਹ ਪੈ ਰਿਹਾ ਨਾ। ਸਹੀ ਹੈ, ਸਹੀ ਹੈ। ਤੇ ਇੱਥੇ ਅੱਜ ਆਹੋ ਜਿਹੜੀ ਧੁੰਦ ਹੈ, ਮੀਂਹ ਪੈ ਰਿਹਾ ਉੱਪਰ?
ਨਹੀਂ, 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 ਇਹ ਵੈਸੇ ਨਿਕਲਦੀ ਹੈ।
ਵੈਸੇ ਨਿਕਲਦੀ ਹੈ ਨਾ।
ਵੈਸੇ ਮਤਲਬ ਜਦੋਂ ਮੀਂਹ ਪੈ ਕੇ ਹਟਦਾ ਨਾ, ਹਾਂਜੀ, ਉਸ ਤੋਂ ਬਾਅਦ ਫਿਰ ਜਿਹੜਾ ਹੁੰਮਸ ਹੁੰਦਾ ਉਹ।
ਸਹੀ ਹੈ, ਸਹੀ ਹੈ, ਸਹੀ ਹੈ।
ਓਸ ਜੀ ਇੱਦਾਂ ਦੀ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਡਿਵੀਜ਼ਨ ਚ ਪੈਂਦੇ ਪਿੰਡ ਰਾਮਪੁਰ ਹਲੇੜ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਰਮਨ, ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਕੁਦਰਤ ਦੀ ਗੋਦ ਵਿੱਚ ਜਾਂ ਪਹਾੜਾਂ ਦੇ ਵਿੱਚ ਵਿਚਕਾਰ ਵਸਿਆ ਹੋਇਆ ਪਿੰਡ ਰਾਮਪੁਰ ਹਲੇੜ। ਤੇ ਅੱਜ ਅਸੀਂ ਪਹੁੰਚੇ ਹਾਂ ਜਰਨੈਲ ਜੀ ਪਿੰਡ ਰੰਧਾਵਾ ਦੀ ਮਦਦ ਦੇ ਨਾਲ ਇਹਨਾਂ ਦੇ ਮਿੱਤਰ ਪਿਆਰੇ ਦੀਪਕ ਸਿੰਘ ਜੀ ਕੋਲ। ਤੇ ਅੱਜ ਦੀਪਕ ਸਿੰਘ ਜੀ ਸਾਨੂੰ ਕਰਾਉਣਗੇ ਆਪਣੇ ਪਿੰਡ ਦੀ ਸੈਰ, ਤੇ ਤੁਸੀਂ ਸਾਡੇ ਨਾਲ ਬਣੇ ਰਹਿਣਾ ਆ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਸਬਸਕ੍ਰਾਈਬ ਵੀ ਕਰਨਾ ਸਾਡੇ ਚੈਨਲ ਨੂੰ। ਤੇ ਆਓ ਚਲੀਏ, ਕਰਦੇ ਆਂ ਇਸ ਸੋਹਣੇ ਜਿਹੇ ਪਿੰਡ ਦੀ ਸੈਰ। ਇਹ ਪੁਰਾਣਾ ਮਕਾਨ ਆ, ਇਹਨਾਂ ਨੇ ਯਾਦ ਸਾਂਭ ਕੇ ਰੱਖੀ ਆ ਬਜ਼ੁਰਗਾਂ ਦੀ, ਤੇ ਉਧਰ ਨਵਾਂ ਮਕਾਨ ਵੀ ਇਹਨਾਂ ਨੇ ਬਣਾਇਆ ਹੋਇਆ ਆ, ਸੋਹਣਾ ਹਾਰ ਸ਼ਿੰਗਾਰ ਕੀਤਾ ਹੋਇਆ।
ਆ ਉਹਨਾਂ ਨੇ ਹੁਣ। ਚਲੋ ਚੱਲ ਪੈਂਦੇ ਆਂ।
ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਇਹ ਪਿੰਡ।
ਆਹੋ।
ਦੇਖੋ ਕਿੰਨਾ ਖੂਬਸੂਰਤ ਨਜ਼ਾਰਾ।
ਹੁੰਮਸ ਆਣੀ ਗਰਮੀ, ਬਰਖਾ ਮੀਂਹ ਆਣਾ ਰਾਤ ਨੂੰ, ਸ਼ਾਮ ਨੂੰ ਦੇਖਿਓ ਤੁਸੀਂ। ਸ਼ਾਮ ਨੂੰ ਆਣਾ ਮੀਂਹ।
ਸੋਹਣੇ ਸੋਹਣੇ ਪੁਰਾਣੇ ਘਰ। ਹਿਮਾਚਲ ਵੀ ਇੱਥੋਂ ਲਾਗੇ ਹੀ ਪੈ ਜਾਂਦਾ।
ਹਿਮਾਚਲ 10, 15, 20 ਕਿਲੋਮੀਟਰ, 15 ਕਿਲੋਮੀਟਰ।
ਲੱਗਦਾ ਹੀ ਨਹੀਂ ਅਸੀਂ ਪੰਜਾਬ ਦੇ ਵਿੱਚ ਆ ਭਾਜੀ, ਹੈ ਤਾਂ ਜ਼ਿਲ੍ਹਾ ਹੁਸ਼ਿਆਰਪੁਰ ਹੀ ਆ। ਜੰਗਲੀ ਜਾਨਵਰਾਂ ਤੋਂ ਬਚਾਅ ਲਈ ਬਾੜ ਲਗਾਈ ਆ। ਫਸਲਾਂ ਫੁਸਲਾਂ ਭਾਜੀ ਕਾਫੀ ਬਰਬਾਦ ਕਰਦੇ ਹੋਣੇ ਇੱਧਰ ਤਾਂ।
ਹਾਂਜੀ, ਹਾਂਜੀ, ਬਾਂਦਰ ਬਹੁਤ ਹੈ ਜੀ ਇੱਧਰ।
ਅੱਛਾ ਜੀ।
ਬਾਂਦਰ ਹੋ ਗਏ, ਜਾਨਵਰ ਬੜਾ ਇੱਧਰ।
ਸਹੀ ਹੈ, ਸਹੀ ਹੈ।
ਤੁਸੀਂ ਇਹ ਵਿਊ ਲੈਣਾ ਇਹਨਾਂ ਦਾ?
ਹਾਂ, ਲੈਣਾ ਪੈਣਾ, ਆਹ ਦੇਖੋ ਜੀ।
ਉਹ ਬੂਆ ਹੋਣੀ।
ਠੀਕ ਹੈ, ਠੀਕ ਹੈ।
ਆਮ ਤੌਰ ਤੇ ਲੋਕਾਂ ਨੇ ਕੋਠੀਆਂ, ਵੱਡੇ ਵੱਡੇ ਮਹਿਲ ਛੱਤ ਲਏ, ਪਰ ਜਿਹੜਾ ਨਜ਼ਾਰਾ ਇਹਦੇ ਵਿੱਚ ਹੈ ਨਾ, ਇਹ ਕਿਤੇ ਨਹੀਂ ਹੈਗਾ।
ਮਿਲ ਲੈਂਦੇ ਆ, ਆ ਜਾਓ।
ਆਹੋ, ਬੂਆ ਹੋਣੀ। ਕੁੱਤਾ ਤਾਂ ਨਹੀਂ? ਆਹੋ।
ਕੀ ਹਾਲ ਹੈ ਜੀ?
ਸ਼ਬੂਤ ਹੈ, ਸ਼ਬੂਤ ਹੈ। ਮਤਲਬ ਭਾਜੀ ਹੁਣ YouTube ਤੇ ਚੈਨਲ ਹੈ।
ਅੱਛਾ, ਮੇਰੀ ਵੀਡੀਓ ਵੇਖੀ ਹੈ।
ਹੋਰ ਦੱਸੋ, ਦੱਸੋ।
ਅਸੀਂ ਤੇ ਇੰਨੇ ਪਰੇਸ਼ਾਨ ਆ, ਬੁੱਢੀ ਦੇ ਗੋਡੇ ਚੱਲਦੇ ਨਹੀਂ, ਘੁਲੀ ਘੁਲੀ ਲੱਗੀ।
ਉਹ ਤਾਂ ਉਹੀ ਤਾਂ ਦੱਸਣਾ।
ਕਦੋਂ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਤੁਹਾਨੂੰ? ਪੰਪ ਲਾ ਕੇ ਵੀ ਨਹੀਂ ਇੱਥੇ ਚੜ੍ਹਦਾ?
ਪੰਪ ਲਾਇਆ ਤਾਂ।
ਭਾਜੀ, ਇਹ ਦੇਖੋ, ਇੱਥੇ ਤੀਕਰ ਪੈਪਾਂ ਲੱਗੀਆਂ, ਉਹ ਪੈਪਾਂ ਦਾ ਖਲਾਰਾ ਪਾਇਆ।
ਅੱਛਾ ਜੀ।
ਚੜ੍ਹਦਾ ਹੀ ਨਹੀਂ।
ਆਂਦਾ ਹੀ ਨਹੀਂ।
ਤੇ ਫੇਰ ਤੁਸੀਂ ਕਿੱਦਾਂ ਗੁਜ਼ਾਰਾ ਕਰਦੇ?
ਪਾਣੀ ਉਹ ਪਹਿਲਾਂ ਥੱਲਿਓਂ ਭਰੀਦਾ ਵਾ ਲਾੜੀ ਚ।
ਅੱਛਾ।
ਹੁਣ ਅੰਮਾ ਦੇ ਗੋਡੇ ਨਹੀਂ ਚੱਲਦੇ, ਤੇ ਕੀ ਕਰੀਏ?
ਫੇਰ ਤਾਂ ਬਹੁਤ ਜ਼ਿਆਦਾ ਔਖਾ ਹੈ ਨਾ।
ਮੁਸ਼ਕਲ ਹੈ ਬੜੀ, ਇਹ ਮੁੜ ਕੇ ਪੈਪਾਂ ਪਾਈਆਂ ਨੇ, ਪਾਣੀ ਇੱਥੇ ਵੀ ਨਹੀਂ ਆ। ਹੁਣ ਉਹ ਉੱਥੋਂ ਖੋਲ੍ਹਿਆ, ਉਸ ਤੋਂ ਪਾਣੀ।
ਬੜੀ ਸਮੱਸਿਆ ਭਾਜੀ ਇੱਥੇ ਤਾਂ। ਸਾਡੇ ਮੰਨ ਲਓ ਆਮ ਮੈਦਾਨੀ ਇਲਾਕੇ ਦੇ ਵਿੱਚ ਤਾਂ ਸਮਰਸੀਬਲ ਲਾ ਕੇ ਤਾਂ ਉਦੋਂ ਬਟਨ ਨੱਪਦੇ, ਪਾਣੀ ਆ ਜਾਂਦਾ।
ਤੁਹਾਡੇ ਤਾਂ ਪਾਣੀ ਬਹੁਤ। ਤੀਏ ਦਿਨ ਪਾਣੀ, ਤੀਏ ਦਿਨ, ਪੂਰੇ ਤੀਏ ਦਿਨ।
ਤਿੰਨ ਤਿੰਨ ਦਿਨ ਪਾਣੀ ਔਖਾ ਕਾਫੀ।
ਹਲੇ ਪੱਕਣੇ ਆ ਇਹ।
ਆਹ ਕਿੱਥੇ ਗਿਆ ਸੀ? ਆਹ ਆਇਆ ਸੀ।
ਇਹ ਦੇਖੋ ਜੀ, ਫਲ ਲੱਗੇ ਹੋਏ ਆ। ਜਰਨੈਲ ਜੀ ਦਿਖਾਉਣਗੇ ਤੁਹਾਨੂੰ। ਜਰਨੈਲ ਜੀ।
ਕਿਹੜਾ ਫਲ ਹੈ? ਸ਼ੀਤਲ ਫਲ, ਸ਼ੀਤਲ ਫਲ।
ਦਿਖਾਇਓ, ਥੋੜਾ ਕਲੋਜ਼ ਕਰਿਓ। ਬਸ, ਸ਼ੀਤਲ ਫਲ ਹੈ ਨਾ। ਇਹਦਾ ਫਾਇਦਾ ਕੀ ਆ ਦੀਪਕ ਜੀ?
ਇਹਦਾ ਫਾਇਦਾ ਬਸ ਖਾਣਾ, ਫਲ ਚ ਕੰਮ ਆਉਂਦਾ ਹੈ।
ਇਹ ਖਰਬੂਜੇ ਤੋਂ ਵੀ ਜ਼ਿਆਦਾ ਮਿੱਠਾ ਹੁੰਦਾ।
ਖਰਬੂਜੇ ਜ਼ਿਆਦਾ ਮਿੱਠਾ ਹੁੰਦਾ ਉਹਦਾ।
ਅੱਛਾ ਜੀ।
ਹਾਂਜੀ, ਹਾਂਜੀ।
ਮਿਠਾਸ ਹੁੰਦੀ ਇਹ 'ਚ। ਔਰ ਇਹਦੇ ਨੂੰ ਕੀੜਾ ਨਹੀਂ ਲੱਗਦਾ, ਸਭ ਤੋਂ ਵੱਡੀ ਖਾਸੀਅਤ।
ਠੀਕ ਹੈ ਜੀ। ਤੁਹਾਡੇ ਖੱਡ ਤਾਂ ਘਰ ਦੇ ਵਿੱਚ ਹੀ ਬਣੀ ਹੋਈ ਆ ਇੱਥੇ।
ਹਾਂਜੀ, ਹਾਂਜੀ।
ਤੇ ਤੁਹਾਨੂੰ ਕੋਈ ਖਤਰਾ ਵਗੈਰਾ ਤਾਂ ਨਹੀਂ ਇੱਥੇ?
ਤਾਂ ਖਤਰਾ ਹੀ ਹੈ ਪੁੱਤ, ਹੁਣ ਜੇ ਜ਼ਿਆਦਾ ਬਾਰਿਸ਼ ਪਵੇ।
ਹਾਂਜੀ।
ਇਹ ਟੀਨਾਂ ਰੱਖੀਆਂ, ਮੈਂ ਟੀਨਾਂ ਦੀ ਫੋਟੋ ਲਓ ਹਾਂ ਤੁਸੀਂ।
ਅੱਛਾ, ਟੀਨਾਂ ਦੀ।
ਟੀਨ ਥੱਲੇ ਵੀ ਥੋੜਾ ਥੋੜਾ ਚੋ ਹੈ।
ਅੱਛਾ ਜੀ।
ਤੇ ਇਸ ਕਰਕੇ ਹੀ ਇਹ ਖਾਰ ਤੇ ਇੱਧਰ ਨੂੰ ਬਾਰਿਸ਼ ਨਾ ਪਵੇ, ਪਾਣੀ ਨਾ ਪਵੇ।
ਅੱਛਾ ਜੀ।
ਨਾ ਜ਼ਿਆਦਾ ਰੁੜ੍ਹ ਜਾਵੇ, ਨਹੀਂ।
ਤੁਹਾਨੂੰ ਇੱਥੇ ਕੀ ਪਰੇਸ਼ਾਨੀ ਹੁੰਦੀ ਓਦਾਂ?
ਬਸ ਇਹੀ ਹੈ ਪਰੇਸ਼ਾਨੀ ਬੱਚਾ ਪਈ ਜਿਹੜੇ ਰੁੜ੍ਹਦੇ ਪਏ ਅਸੀਂ।
ਹਾਂਜੀ।
ਨਹੀਂ।
ਤੇ ਕਿਹੜੀ ਕਿਹੜੀ ਸਹੂਲਤ ਤੋਂ ਵਾਂਝੇ ਤੁਸੀਂ?
ਸਹੂਲਤ ਬੱਚਾ ਸਾਨੂੰ ਕਿਆ ਹੈ, ਇੱਥੇ ਕੋਈ ਸਹੂਲਤ ਨਹੀਂ ਹੈ। ਬਸ ਇਹੀ ਹੈ ਜਿਹੜਾ ਬਿਜਲੀ ਹੈ, ਇਹ ਵੀ 2-2 ਮਿੰਟ ਬਾਅਦ ਹੀ ਚੱਲ ਜਾਂਦੀ ਹੈ।
ਪੈਸੇ ਵੀ ਕਮਾਣੇ, ਪੈਸੇ ਕਮਾਣੇ ਆ।
ਨਹੀਂ।
ਠੀਕ ਹੈ ਜੀ।
ਬਾਕੀ ਪਾਣੀ ਹੈ ਵੀ ਤੀਏ ਦਿਨ ਪਾਣੀ ਦਿੰਦੇ ਨੇ।
ਸਰਕਾਰੀ ਜਿਹੜਾ ਆ?
ਹਾਂ ਸਰ।
ਠੀਕ ਆ। ਤੇ ਮੈਡੀਕਲ ਸਹੂਲਤ ਕਿੱਦਾਂ?
ਮੈਡੀਕਲ ਡਿਸਪੈਂਸਰੀ ਤਾਂ ਦੂਰ ਹੈ, 2
ਪਾਣੀ ਵੀ ਤੀਏ ਦਿਨ ਦੇਣਾ 2 ਘੰਟੇ।
ਅੱਛਾ ਜੀ।
ਹਾਂਜੀ, ਹਾਂਜੀ, ਜਿੱਥੇ ਪੰਚਾਇਤ ਘਰ ਹੈ।
ਅੱਛਾ।
ਉੱਥੇ ਹੈ, ਤਾਂ ਉੱਥੇ ਵੀ ਮੇਰੇ ਵਰਗੀ ਤਾਂ ਜਾ ਨਹੀਂ ਸਕਦੀ, ਮੈਨੂੰ ਸਾਹ ਦੀ ਪ੍ਰੋਬਲਮ ਹੈ, ਤੁਰ ਹੀ ਨਹੀਂ ਸਕਦੀ ਮੈਂ ਤਾਂ।
ਠੀਕ ਆ, ਠੀਕ ਆ ਜੀ।
ਜਾਣਾ ਕਿੱਦਾਂ?
ਤੇ ਮੋਬਾਈਲ ਦਾ ਨੈਟਵਰਕ ਕਿੱਦਾਂ ਭਾਜੀ ਇੱਥੇ?
ਹਾਂ, ਹਾਂ, BSNL ਦਾ ਆਉਂਦਾ ਹੀ ਨਹੀਂ।
BSNL ਦਾ ਘੱਟ ਹੈ, ਉਹ ਵੀ ਜੀਓ ਦਾ ਘੱਟ ਵੱਧ ਹੀ, ਜ਼ਿਆਦਾ ਹੈ ਨਹੀਂ ਇੰਨਾ ਨੈਟਵਰਕ।
ਜੀਓ ਦਾ ਹੈਗਾ ਨਾ। ਮਤਲਬ ਕਿ ਫਿਰ ਵੀ ਸਮੱਸਿਆ ਹੈਗੀ ਇਲਾਕੇ 'ਚ ਨਾ।
ਲੈ ਪੁੱਤ ਤੂੰ ਹੁਣ ਇਹ
ਦੀਪਕ ਜੀ, ਮੈਂ ਇੱਕ ਚੀਜ਼ ਦੇਖੀ ਕਿ ਇਹ ਮਕਾਨ ਟੁੱਟਾ ਹੋਇਆ ਆ।
ਹਾਂਜੀ, ਹਾਂਜੀ।
ਇਹ ਮਕਾਨ ਬਣਾ ਰਹੇ ਆ ਜਾਂ ਇੱਥੋਂ ਛੱਡ ਕੇ ਇਹ ਕਾਹਤੋਂ ਛੱਡ ਕੇ ਜਾ ਰਹੇ ਤੁਹਾਡੇ ਪਿੰਡ ਦੇ?
ਚੱਲ ਗਏ ਮਤਲਬ ਸਾਰੇ। ਇਹੀ ਜਗ੍ਹਾ ਨਹੀਂ ਹੈ ਇੱਥੇ।
ਅੱਛਾ ਜੀ।
ਰਸਤਾ ਨਹੀਂ ਹੈ। ਰਸਤਾ ਇੱਧਰ ਤੇ ਕੱਢਿਆ ਇਹਨਾਂ ਨੇ।
ਠੀਕ ਹੈ ਜੀ।
ਇੱਧਰ ਤੇ ਕੱਢਿਆ, ਉਹ ਮੀਂਹ ਪਿਆ, ਸਾਰਾ ਥੱਲੇ।
ਰਸਤਾ ਸਾਰਾ ਖਤਮ ਹੋ ਗਿਆ।
ਖਤਮ ਹੋ ਗਿਆ।
ਤੇ ਇੱਥੇ ਤੁਹਾਨੂੰ ਕੋਈ ਸਮੱਸਿਆ ਵੀ ਆ ਰਹੀ ਆ?
ਸਮੱਸਿਆ ਇਹੀ ਹੈ ਕਿ ਪਹਾੜੀ ਇਲਾਕਾ ਹੈ।
ਹਾਂ, ਹਾਂ।
ਮੀਂਹ ਜੋ ਪੈਂਦਾ ਵਾ, ਇੱਥੋਂ ਪਤਾ ਨਹੀਂ ਕਿੱਧਰੋਂ ਖੁਰ ਜਾਂਦਾ, ਕਿੱਧਰੋਂ ਨਹੀਂ।
ਅੱਛਾ ਜੀ। ਹਾਂਜੀ। ਤੇ ਬਿਜਲੀ ਦੀ ਵੀ ਸਮੱਸਿਆ, ਪਾਣੀ ਦੀ ਵੀ ਸਮੱਸਿਆ?
ਬਿਜਲੀ ਦਾ ਜੋ, ਬਿਜਲੀ ਤਾਂ ਹੈਗੀ ਹੈ, ਬਿਜਲੀ ਦੀ ਕੋਈ ਚੱਕਰ, ਪਾਣੀ ਦੀ ਹੈ ਸਮੱਸਿਆ।
ਪਾਣੀ ਦੀ ਸਮੱਸਿਆ, ਪੀਣ ਯੋਗ ਪਾਣੀ ਉਪਲਬਧ ਨਹੀਂ ਹੈਗਾ ਇੱਥੇ ਨਾ।
ਆਂਦਾ ਏ, ਤੀਏ ਦਿਨ ਪਾਣੀ ਆਣਾ।
ਅੱਛਾ ਜੀ।
ਤੀਏ ਦਿਨ ਉਹੀ 2 ਘੰਟੇ ਪਾਣੀ ਕਿੰਨਾ ਕੁ ਆਂਦਾ, 2 ਘੰਟੇ, ਤੁਹਾਨੂੰ ਪਤਾ ਜੀ, ਪ੍ਰੈਸ਼ਰ ਤਾਂ ਹੈ ਨਹੀਂ ਇੰਨਾ।
ਤੇ ਚੜ੍ਹਨਾ ਵੀ ਔਖਾ ਉੱਪਰ ਨੂੰ, ਹੈ ਨਾ?
ਔਖਾ।
ਪਹਾੜੀ ਏਰੀਆ।
ਹਾਂਜੀ, ਹਾਂਜੀ।
ਤੇ ਇਹ ਦੀਪਕ ਜੀ, ਜਿੱਦਾਂ ਹੁਣ ਜਿਹੜੇ ਬੰਦਿਆਂ ਕੋਲ ਚਾਰ ਪੈਸੇ ਹੈਗੇ ਆ, ਉਹ ਤਾਂ ਚਲੇ ਹੀ ਗਏ, ਕੋਈ ਨੌਕਰੀ ਪੇਸ਼ਾ ਵਾਲੇ ਜਾਂ ਕੋਈ ਚੰਗੇ ਕੰਮਕਾਰ ਵਾਲੇ। ਤੇ ਜਿਹੜਾ ਗਰੀਬ ਬੰਦਾ ਆ, ਉਹ ਫੇਰ ਇੱਥੇ ਹੀ ਰਹਿੰਦਾ ਆ।
ਉਹ ਔਖਾ। ਉਹ ਤਾਂ ਤੁਸੀਂ ਦੇਖਿਆ ਹੀ ਹੈ ਪਿੱਛੇ।
ਪਿੱਛੇ ਜਿਹੜੇ ਘਰ ਆ।
ਆਹੋ, ਦੇਖਿਆ ਹੀ ਘਰ।
ਹਾਂ, ਹਾਂ।
ਉਹਨਾਂ ਵਾਸਤੇ ਔਖਾ।
ਉਹਨਾਂ ਵਾਸਤੇ ਔਖਾ।
ਜੀ, ਹਾਂਜੀ।
ਉਹਨਾਂ ਦੇ ਵਿਚਾਰਿਆਂ ਦੇ ਘਰ ਵੀ ਇਦਾਂ ਆ ਕਿ ਉਹ ਮਾੜਾ ਜਿਹਾ ਰਾਤ ਨੂੰ ਪਤਾ ਨਹੀਂ ਕਦੋਂ ਉਹਨਾਂ ਦਾ ਘਰ ਖੱਡ ਦੇ ਵਿੱਚ।
ਜੀ, ਹੋਰ ਜੀ। ਹੋਰ ਜੀ, ਹੋਰ।
ਔਖਾ ਆ ਇੱਥੇ ਨਾ।
ਹਾਂਜੀ, ਹਾਂਜੀ।
ਰਹਿਣ ਬਸੇਰਾ ਕਰਨਾ ਇਸ ਜਗ੍ਹਾ ਤੇ ਕਾਫੀ।
ਇੱਥੇ ਤਾਂ ਬਹੁਤ ਘਰ ਹੁੰਦੇ ਪਹਿਲੇ ਇੱਧਰ, ਇਹ ਇੱਧਰਲੀ ਸਾਈਡ ਬਹੁਤ ਸਾਰੇ ਕਮਾਈ ਚੱਲ ਗਏ।
ਅੱਛਾ ਜੀ।
ਕਮਾਈ ਦੇ ਅੱਧੇ ਹਲੇੜ ਤੇ ਚੱਲ ਗਏ।
ਹਲੇੜ ਚੱਲ ਗਏ।
ਇਹ ਪਹਿਲੇ ਇੱਧਰ ਘਰ ਹੀ ਹੁੰਦੇ, ਇਹ ਤਾਂ ਮੀਂਹ ਪੈਣ ਨਾਲ ਵਿਚਾਰਾ ਕੋਈ ਪਹਾੜ ਪਹੂੜ ਥੱਲੇ ਨੂੰ ਆ ਗਏ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਹਾਂਜੀ।
ਹਾਂ, ਇਹ ਸਾਰੇ ਢਾਹਤੇ ਆ ਨਾ।
ਇਸ ਇਲਾਕੇ 'ਚ ਨਾ ਇੱਕ ਖਾਸੀਅਤ ਆ ਭਾਜੀ, ਆਹ ਦੇਖਿਓ ਕਿ ਥਾਂ ਥਾਂ ਤੇ ਤੁਹਾਨੂੰ ਨਾ ਕੜ੍ਹੀ ਪੱਤਾ ਮਿਲੂਗਾ।
ਇਹ ਬਾਹਰ ਬੜਾ ਮਹਿੰਗਾ, 10 ਰੁਪਏ ਦਾ ਇੱਕ, 5 ਰੁਪਏ ਦਾ ਇਹ।
ਅੱਛਾ ਜੀ।
ਦੁਬਈ ਚ। 5 ਰੁਪਏ ਦਾ, ਆਹੋ।
ਭਾਜੀ, ਇਹਦੇ ਫਾਇਦੇ ਬੜੇ ਆ।
ਫਾਇਦੇ ਬਹੁਤ ਆ ਇਹਦੇ।
ਪਰ ਲੋਕੀ ਇਹਨੂੰ ਕੌੜਾ ਸਮਝ ਕੇ ਖਾਂਦੇ ਨਹੀਂ।
ਹਾਂਜੀ, ਹਾਂਜੀ। ਗਠੀਆ ਗੁਠੀਆ ਹੋਵੇ, ਇਹ ਖਾ ਲੇ ਬੰਦਾ।
ਹਾਂਜੀ, ਹਾਂਜੀ।
ਸੁਕਾ ਕੇ। ਇਹ ਨਾ ਖਾਇਓ ਨਾ ਸਾਰਾ।
ਮੈਂ ਜਦੋਂ ਪਹਾੜਾਂ 'ਚ ਆਏ ਹੋਵੋ ਕਿਤੇ ਵੀ ਇਦਾਂ ਦੇ ਇਲਾਕੇ 'ਚ, ਜੰਗਲੀ ਇਲਾਕੇ 'ਚ, ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਆ, ਉਹਨੂੰ ਹੱਥ ਲਾਓ ਬੂਟੇ ਨੂੰ, ਨਹੀਂ ਦੂਜੇ ਬੂਟੇ ਨੂੰ ਕਦੀ ਹੱਥ ਨਾ ਲਾਓ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅਸੀਂ ਜਦੋਂ ਵੀ ਨਾ ਮਤਲਬ ਕੰਮਕਾਰ 'ਚ ਥੱਕ ਜਾਂਦੇ ਆ, ਇੱਕ ਤਾਂ ਹੁੰਦੀ ਨਾ ਸਰੀਰ ਥੱਕ ਜਾਂਦਾ ਆ, ਇੱਕ ਜਦੋਂ ਬੰਦੇ ਦਾ ਕੰਮ ਬੋਰ ਹੋ ਜਾਂਦਾ ਨਾ ਬੰਦਾ ਜ਼ਿੰਦਗੀ 'ਚ, ਬੋਰ ਜਿਹਾ ਹੋ ਜਾਂਦਾ, ਤਾਂ ਮਾਨਸਿਕ ਤੌਰ ਤੇ ਥੋੜਾ ਜਿਹਾ ਸੋਚਦਾ ਕਿਤੇ ਘੁੰਮ ਕੇ ਆਈਏ। ਫਿਰ ਅਸੀਂ ਕੀ ਕਰਦੇ ਹੁੰਦੇ, ਢੋਲਬਾਹਾ ਸਾਈਡ ਜਾਂ ਇੱਧਰਲੀ ਸਾਈਡ ਜਾਂ ਫਿਰ ਕਦੀ ਹਿਮਾਚਲ ਵੀ ਚੱਲ ਜਾਈਦਾ, ਆਪਾਂ ਦੋਨੇ ਜਣੇ ਮੋਟਰਸਾਈਕਲ ਤੇ ਚੱਲ ਜਾਈਦਾ ਆ। ਤੇ ਐਤਕੀਂ ਪਲਾਨ ਬਣਿਆ ਸੀ ਪਿਛਲੇ ਕਾਫੀ ਟਾਈਮ ਤੋਂ, ਮੈਂ ਕਿਹਾ ਭਾਜੀ ਤੁਸੀਂ ਆਪਣੇ ਇੱਧਰ ਕਹੋ, ਆਪਾਂ ਘੁੰਮ ਕੇ ਆਉਣਾ। ਤੇ ਇਹਨਾਂ ਦੀ ਜਰਨੈਲ ਜੀ ਦੀ ਮਦਦ ਦੇ ਨਾਲ ਤੇ ਤੁਹਾਡੇ ਇੱਥੇ ਤੱਕ ਪਹੁੰਚੇ ਆ।
ਆਹੋ, ਚੱਲ ਬੰਦਾ ਕਮਾਈ ਦੇ ਸਾਰੇ ਘੁੰਮੀ ਜਾਂਦਾ ਹੈ।
ਸੋਹਣਾ ਇਲਾਕਾ ਜੀ।
ਹਾਂ।
ਦੀਪਕ ਜੀ ਤਾਂ ਫਿਰ ਵਿਦੇਸ਼ ਵਿੱਚ ਰਹਿੰਦੇ ਆ ਨਾ, ਦੁਬਈ ਦੇ ਵਿੱਚ।
ਕਾਫੀ ਟਾਈਮ ਬਾਅਦ ਹੀ ਆਇਆ।
5 ਸਾਲ ਬਾਅਦ।
5 ਸਾਲ ਬਾਅਦ।
ਉਹਦਾ ਇਹ ਸਾਡਾ ਇਹ ਪਿੰਡ ਹੈ ਨਾ ਜਿਹੜਾ, ਬੜਾ ਕੋਈ ਉਹ ਇੰਨਾ ਰੌਲਾ ਵੀ ਨਹੀਂ ਹੈ ਕੋਈ ਵੀ।
ਥੋੜੀ ਜਿੱਦਾਂ ਤੁਹਾਨੂੰ ਪਰੇਸ਼ਾਨੀ ਆ, ਥੱਲੇ ਵਾਲੇ
ਬੜੀ ਪਰੇਸ਼ਾਨੀ ਹੈ।
ਮਤਲਬ ਮੈਂ ਇੱਥੇ ਪਿੱਛੇ ਜਿਹਨਾਂ ਦੇ ਘਰ ਗਏ ਨਾ ਆਪਾਂ, ਉਹਨਾਂ ਨੇ ਸਾਨੂੰ ਦੱਸਿਆ ਕਿ ਪਾਣੀ ਨਹੀਂ ਆਉਂਦਾ ਤਿੰਨ ਤਿੰਨ ਦਿਨ।
ਉਹਨਾਂ ਦੇ ਉੱਪਰ ਦਾ ਪਾਣੀ ਆਈ।
ਪਾਣੀ ਦੀ ਸਮੱਸਿਆ ਜਿਹਨੇ ਹੋਰ ਨਹੀਂ, ਸਾਡੇ 3 ਦਿਨ ਤਾਂ ਨਹੀਂ ਆਂਦਾ, ਤੀਏ ਦਿਨ ਪਾਣੀ ਦਿੰਦਾ ਹੈ ਨਾ ਕੋਈ, ਕਦੀ ਕਦੀ 1.5 ਘੰਟਾ ਦਿੰਦਾ ਹੈ।
ਹਾਂਜੀ।
ਜੇ ਦੇਣਾ ਹੋ ਤਾਂ 4-5 ਘੰਟੇ ਦਿੰਦਾ ਰਹਿੰਦਾ ਹੈ।
ਹਾਂਜੀ।
ਅੱਜ ਦੋ ਤਿੰਨ ਵਾਰੀ ਫੋਨ ਕੀਤਾ ਉਹਨੂੰ ਮੈਂ, ਫਿਰ ਕਹਿੰਦਾ, "ਨਹੀਂ ਨਹੀਂ, ਆਈ ਜਾਣਾ ਪਾਣੀ," ਕਹਿੰਦਾ, "ਬਸ ਆਣੇ ਵਾਲਾ।" ਮੈਂ ਕਿਹਾ, "ਆਣਾ ਕਿਸ ਲਾ?"
ਤੇ ਆਂਟੀ, ਜਿੱਦਾਂ ਤੁਸੀਂ ਪੁਰਾਣੇ ਟਾਈਮ ਤੋਂ ਹੁਣ ਤੱਕ ਹੁਣ ਕੀ ਫਰਕ ਲੱਗਦਾ ਤੁਹਾਨੂੰ?
ਪੁਰਾਣੇ ਟਾਈਮ ਤੇ ਪੁਰਾਣੇ ਟਾਈਮ ਵੈਸੇ ਠੀਕ ਆ।
ਅੱਛਾ ਜੀ।
ਕਿਉਂ? ਜਿਹਾ ਥੱਲੇ ਬੋਲੀਆਂ ਹੁੰਦੀਆਂ ਸੀ ਨਾ।
ਬੋਲੀਆਂ, ਹਾਂਜੀ।
ਹਾਂ, ਇਹਨੂੰ ਅਸੀਂ ਕੱਚਿਆਂ ਨੂੰ ਮਿੱਟੀ ਲਾਣੀ ਤੇ ਥੱਲੇ ਤੇ ਪਾਣੀ ਢੋਈ ਕੇ ਲਾਣਾ।
ਮਤਲਬ ਇੰਨੀ ਜਿਹੜੀ ਡੂੰਘੀ ਖੱਡ ਤੋਂ ਤੁਸੀਂ ਉੱਤੇ ਆਉਂਦੇ ਹੁੰਦੇ।
ਹੁਣ ਤਾਂ ਘਰੀਂ ਘਰੀਂ ਨਲਕੇ ਹੋਈ ਗਏ ਨਾ।
ਬੰਦ ਹੋ ਗਿਆ, ਪਾਣੀ ਨਹੀਂ ਆਉਂਦਾ ਹੋਣਾ ਨਾ।
ਉਹ ਬੰਦ ਹੀ ਹੋ ਗਈਆਂ, ਬੋਲੀਆਂ ਹੀ ਬੰਦ ਹੋ ਗਈਆਂ।
ਬੋਲੀਆਂ ਤਾਂ ਭਾਜੀ ਬਹੁਤ ਸੁੱਕ ਗਈਆਂ। ਸਾਰੀਆਂ ਸੁੱਕ ਗਈਆਂ।
ਸੁੱਕ ਗਈ। ਨਹੀਂ ਤੇ ਹੈਗੀਆਂ ਵੀ ਹੈ, ਪਰ ਉਹਨਾਂ ਦੀ ਮੁਰੰਮਤ ਵੀ ਕੋਈ ਕਰੇ ਨਾ।
ਨਾਲੇ ਮੰਦਰ ਹੈਗੀ।
ਮੰਦਰ ਤਾਂ ਮੈਂ ਉਹ ਦੇਖੀ ਹੋਈ ਪਹਿਲਾਂ ਇੱਕ ਵਾਰੀ।
ਇਹ ਇੱਕ ਇੱਥੇ ਥੱਲੇ ਪੀਰੇ ਵਾਲੇ ਦੇ ਥੱਲੇ ਹੈਗੀ ਹੈ। ਹਾਂ।
ਤੇ
ਅਸੀਂ ਮਿੱਟੀਆਂ ਲਾਣੀਆਂ ਥੱਲੇ ਤੇ ਪਾਣੀ ਅਸੀਂ ਢੋਣਾ।
ਤੁਹਾਡੇ ਖਾਣ ਪੀਣ ਵੀ ਇੱਧਰ ਸਬਜ਼ੀਆਂ ਵਗੈਰਾ ਵੀ ਬਹੁਤ ਵਧੀਆ ਖਾਣ।
ਹੁਣ ਇਹ ਬੰਦ ਨਹੀਂ ਹੋਣ ਦਿੰਦੇ।
ਹਾਂ, ਆਹ ਸੱਚ ਪਤਾ ਲੱਗਾ ਸੀਗਾ ਨਾ ਇੱਥੇ ਤੁਹਾਡੇ ਜਾਨਵਰ ਵੀ।
ਹਾਂ, ਹੁਣ ਇਹ ਲਾਈ ਹੈ ਨਾ, ਇਹ ਸਾਹਮਣੇ ਇਹਨਾਂ ਨੇ ਬੈਠੇ ਰਹਿਣਾ।
ਅੱਛਾ ਜੀ। ਤੇ ਇਹ ਤੁਹਾਡੇ ਤੇ ਕਹਿੰਦੇ ਕੱਪੜੇ ਵਗੈਰਾ ਵੀ ਬਾਹਰ ਪਾਏ ਹੋਣ ਤਾਂ ਇਹ ਜਾਨਵਰ।
ਨਹੀਂ।
ਹਾਂ।
ਕੱਪੜੇ ਨਹੀਂ ਕਦੀ ਵੀ ਚੱਕੇ।
ਜਨੋੜੀ ਵਾਲਾ ਨਾ, ਉਹ ਚੱਕ ਕੇ ਲੈ ਜਾਂਦੇ ਆ।
ਉੱਧਰ ਲੈ ਜਾਂਦੇ ਆ।
ਫੇਰ ਉਹ ਕਹਿੰਦੇ ਕਿ ਅਸੀਂ ਵਿਹੜੇ ਦੇ ਵਿੱਚ ਕੋਈ ਸਮਾਨ ਜਿੱਦਾਂ ਉਹ
ਨਹੀਂ, ਜਿੱਦਾਂ ਅਸੀਂ ਦਾਣੇ ਪਾਈਏ ਜਾਂ ਕੋਈ ਖਾਣੇ ਵਾਲੀ ਚੀਜ਼ ਸੁੱਕਣੇ ਪਾਈਏ, ਉਹ ਖਾਣੀ ਇਹਨਾਂ ਨੇ।
ਉਹ ਖਾਣੀ ਨਹੀਂ ਨਾ।
ਉਹ ਲੈ ਜਾਣੀ ਇਹਨਾਂ ਨੇ ਚੱਕ ਕੇ। ਜਿੱਦਾਂ ਤੁਸੀਂ ਸਬਜ਼ੀ ਕੱਟਾਨੇ ਆ, ਰੱਖ ਦਿੱਤੀ ਹੈ ਬਾਹਰ, ਬਈ ਚਲੋ ਜਰਾ ਅੰਦਰ ਇਹਨੂੰ ਆਇਓ, ਉਸ ਵੇਲੇ ਨੂੰ ਉਹਨਾਂ ਨੇ ਚੁੱਕੀ।
ਤੇ ਕੋਈ ਖਤਰਨਾਕ ਜਾਨਵਰ ਤੁਹਾਡੇ ਇੱਥੇ ਰਾਤ ਨੂੰ ਆਉਂਦਾ ਹੋਵੇ?
ਖਤਰਨਾਕ ਜਾਨਵਰ ਉਹ ਉਹੀ ਹੈ, ਤੇਂਦੂਆ ਜ਼ਿਆਦਾ ਕਰਕੇ।
ਤੇਂਦੂਆ, ਬਾਘ ਜਿਹਨੂੰ।
ਉਹ ਵੀ ਡੰਗਰ ਡੁੰਗਰ।
ਬਾਘ ਕਹਿ ਦਿੰਦੇ ਆ। ਉਹਦਾ ਤੇਂਦੂਆ ਹੀ ਕਹਿੰਦੇ, ਤੇਂਦੂਆ।
ਦੇਖਿਆ ਤੁਸੀਂ ਇੱਧਰ?
ਮੈਂ ਤਾਂ ਕਦੀ
ਅਸੀਂ ਨੀ ਦੇਖਿਆ ਹਜੇ।
ਉਹ ਦੇਖਿਆ, ਮਿਲਿਆ ਪੁੱਛੀ।
ਦਿਖਿਆ ਨਹੀਂ ਹੈ, ਪਰ ਸੁਣਿਆ ਜ਼ਰੂਰ ਹੈ।
ਉਹਦਾ ਹੈ ਕਿ ਉਹ ਪੈਰ ਪੂਰ ਲੱਗੇ ਹੁੰਦੇ ਨਾ।
ਮਹੀਨਾ ਕੁ ਹੋਇਆ ਹਲੇ।
ਹਾਂ।
ਤੇ ਇਹ ਇੱਥੇ ਜਿੱਦਾਂ ਸਹੂਲਤਾਂ, ਜਿੱਦਾਂ ਕਹਿ ਦਿੰਦੇ ਆ ਕਿ ਬਾਰਿਸ਼ ਦੇ ਮੌਸਮ ਦੇ ਵਿੱਚ, ਚਲੋ ਤੁਹਾਡਾ ਤਾਂ ਵੱਡਾ ਰੋਡ ਹੀ ਆ, ਇੱਧਰ ਢੋਲਵਾਲ ਸਾਈਡ ਚੱਲ ਜਾਈਏ ਜਾਂ ਉਹ ਮਲੋਟ ਵਾਲੀ ਸਾਈਡ, ਕੂਕਾਨੇਟ ਹੈ ਨਾ, ਉਧਰ ਔਖਾ ਕਹਿੰਦੇ ਕਿ ਮਤਲਬ ਰਾਤ ਬਰਾਤੇ ਕੋਈ ਬਿਮਾਰ ਹੋ ਜਾਏ ਤਾਂ ਉਹਨੂੰ ਲੈ ਕੇ ਜਾਣਾ ਬਹੁਤ ਔਖਾ ਹੈ ਉੱਥੇ।
ਕੂਕਾਨੇਟ।
ਨਹੀਂ, ਸਾਡੇ ਹੁਣ ਇਹ ਹੈ ਕਿ ਜਦੋਂ ਦਾ ਰਸਤਾ ਬਣ ਗਿਆ ਨਾ, ਹਾਂਜੀ, ਉਦੋਂ ਦਾ ਸਹੀ।
ਠੀਕ ਹੈ ਜੀ।
ਪਹਿਲੀਆਂ ਚ ਹੁੰਦਾ ਹੈ।
ਤੁਹਾਡੇ ਤਾਂ ਇੱਧਰ ਕਾਫੀ ਸਹੂਲਤਾਂ ਹੋ ਗਈਆਂ ਨਾ।
ਹੁਣ ਤਾਂ ਕਾਫੀ।
ਉਹ ਹੱਲੇ ਵੀ ਕਾਫੀ ਜਿਹੜੇ ਵਾਂਝੇ ਆ ਸਹੂਲਤਾਂ ਤੋਂ ਪਿੰਡ।
ਪਹਿਲੇ ਹੀ ਨਾ ਜਿੱਦਾਂ ਕੋਈ ਅਸੀਂ ਚੀਜ਼ ਲਿਆਣੀ, ਬਾਬਾ ਲਾਲ ਤੇ ਚੁੱਕੀ ਕੇ ਲਿਆਂਦੇ ਹੁੰਦੇ।
ਪੂਰੇ ਪਿੰਡ ਦਾ ਗੇੜਾ ਕੱਢਣ ਤੋਂ ਬਾਅਦ ਸਾਰੇ ਪਿੰਡ ਦੇ, ਮਤਲਬ ਲਗਭਗ ਜਿੱਥੇ ਤੱਕ ਹੋ ਸਕਿਆ ਅਸੀਂ ਘੁੰਮੇ ਆ ਰਾਮਪੁਰ ਨੂੰ, ਤੇ ਹੁਣ ਦੁਬਾਰਾ ਪਹੁੰਚੇ ਹਾਂ ਅਸੀਂ ਦੀਪਕ ਜੀ ਦੇ ਘਰ। ਠੀਕ ਆ ਦੀਪਕ ਜੀ, ਦੀਪਕ ਜੀ ਨੇ ਸਾਡੇ ਲਈ ਦੁਪਹਿਰ ਦਾ ਖਾਣਾ ਕੀਤਾ ਤਿਆਰ, ਤੇ ਦੀਪਕ ਜੀ ਸਾਨੂੰ ਦੱਸਣਗੇ ਕਿ ਕਿਹੜੀ ਮਤਲਬ ਇੱਧਰ ਦੀ ਮਸ਼ਹੂਰ ਡਿਸ਼ ਇਹਨਾਂ ਨੇ ਜਿਹੜੀ ਸਾਡੇ ਲਈ ਬਣਾਈ ਆ। ਦੀਪਕ ਜੀ, ਕੀ ਬਣਾਇਆ ਜੀ?
ਦਾਲ ਹੁੰਦੀ ਹੈ ਮਸ਼ਹੂਰ।
ਹਾਂਜੀ।
ਚਾਵਲ।
ਚਾਵਲ।
ਮਾਣੀ।
ਮਾਣੀ।
ਮਾਣੀ ਤੁਸੀਂ ਬਹੁਤ ਪਸੰਦ ਕਰਦੇ ਹੋ ਨਾ?
ਹਾਂ, ਮਾਣੀ ਸਾਨੂੰ ਬਹੁਤ ਪਸੰਦ ਹੈ।
ਹਲਕੇ ਲਾ ਕੇ ਜਿੰਨਾ ਵੀ ਇਲਾਕੇ ਸਾਰੇ ਮਾਣੀ ਬੜਾ ਪਸੰਦ।
ਛੋਟੇ ਹੁੰਦੇ ਬਹੁਤ ਖਾਈਦਾ ਹੁੰਦਾ ਸੀਗਾ।
ਅੰਬ ਦਾ ਮਾਣੀ।
ਚਲੋ, ਅੰਬਾਂ ਦਾ ਮਾਣੀ।
ਹਾਂਜੀ, ਹਾਂਜੀ। ਹਾਂਜੀ। ਅੰਬਚੂਰ ਵੀ ਹੁੰਦੇ ਆ।
ਅੱਛਾ ਜੀ।
ਅੰਬਾਂ ਨੂੰ ਸੁਕਾ ਲੈਣਾ, ਉਹ ਮਤਲਬ ਛੋਟੇ ਛੋਟੇ ਛਿਲਕੇ ਕਰ ਲੈਣੇ।
ਹਾਂਜੀ।
ਫਿਰ ਉਹਨਾਂ ਨੂੰ ਧੁੱਪਾਂ ਸੁਕਾ ਲੈਣਾ, ਧੁੱਪ ਸੁਕਾ ਕੇ ਫਿਰ ਉਹਨਾਂ ਨੂੰ ਪੀਸ ਲੈਣਾ, ਚੱਕੀ ਜਿਹਦਾ ਆਟਾ ਪੀਸਦੇ ਆ ਨਾ।
ਹਾਂਜੀ, ਹਾਂਜੀ।
ਪੀਸ ਲੈਣਾ, ਫਿਰ ਉਹ ਅੰਬਚੂਰ ਬਣ ਜਾਂਦਾ ਹੈ।
ਸਹੀ ਗੱਲ ਹੈ।
ਹਾਂਜੀ। ਫਿਰ ਉਹ ਇੰਨਾ ਰੱਖ ਲਈਦਾ, ਪੂਰਾ ਸਾਲ ਚੱਲਦਾ ਉਹ, ਥੋੜਾ ਥੋੜਾ ਜਿੰਨਾ ਮਾਣੀ ਬਣਾਉਣਾ ਵਿੱਚ ਪਾਈ ਜਾਣਾ।
ਸਹੀ ਹੈ ਜੀ।
ਹਾਂਜੀ, ਇਹ ਅਰਬੀ ਦੀ।
ਅਰਬੀ ਦੀ ਸਬਜ਼ੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਆਓ ਸਾਰੇ ਜਣੇ ਛਕਦੇ ਆਂ, ਕਰੀਏ ਸ਼ੁਰੂ ਜੀ।
ਚਲੋ, ਆਓ ਤੁਸੀਂ। ਇਹ ਫੁਲਕੇ ਲੈ ਲਿਓ।
ਮੇਰਾ ਪੁੱਛੋ ਹੀ ਨਾ।
ਤੇ ਬਹੁਤ ਸੋਹਣਾ ਲੱਗਾ ਜੀ ਤੁਹਾਡੇ ਘਰ ਆ ਕੇ, ਤੇ ਤੁਹਾਡਾ ਪਿੰਡ, ਤੁਹਾਡਾ ਪਰਿਵਾਰ ਬਹੁਤ ਸੋਹਣਾ, ਪ੍ਰਮਾਤਮਾ ਬਾਬਾ ਜੀ ਮਿਹਰ ਕਰਨ। ਤੇ ਜੀ ਸਾਡਾ ਅੱਜ ਦਾ ਵਲੌਗ, ਤੇ ਅਗਲੇ ਵਲੌਗ ਵਿੱਚ ਵੀ ਤੁਹਾਨੂੰ ਜਲਦੀ ਮਿਲਾਂਗੇ। ਤੇ ਕਿੱਦਾਂ ਲੱਗੀ ਤੁਹਾਨੂੰ ਵੀਡੀਓ, ਕਿੱਦਾਂ ਲੱਗੇ ਦੀਪਕ ਭਾਜੀ ਹੋਣੀ, ਤੇ ਸਾਨੂੰ ਜਰੂਰ ਦੱਸਣਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜਰੂਰ ਕਰਨਾ, ਸ਼ੇਅਰ ਵੀ ਕਰਨਾ। ਤੇ ਗੁਰਜੀਤ ਭਾਜੀ।
ਚਲੋ ਜੀ, ਠੀਕ ਆ।
ਠੀਕ ਹੈ ਜੀ, ਤੇ ਮਿਲਦੇ ਹਾਂ ਜੀ ਅਗਲੇ ਵਲੌਗ ਵਿੱਚ। ਧੰਨਵਾਦ ਜੀ।